30 ਲੱਖ ਦੇ ਕਰੀਬ ਸਿੱਖਾਂ ਦੀ ਪਾਪੂਲੇਸ਼ਨ ਹੈ ਹਰਿਆਣੇ ਦੇ ਵਿੱਚ, ਲੇਕਿਨ ਸਰਕਾਰੀ ਅੰਕੜੇ 5-7 ਲੱਖ ਤੇ ਹੀ ਸਿਮਟ ਜਾਂਦੇ ਨੇ। ਇਹ ਬੇਈਮਾਨੀ ਹੈ। ਸਰਕਾਰੀ ਅੰਕੜੇ ਜਿਹੜੇ 5-7 ਲੱਖ ਤੇ ਸਿਮਟ ਜਾਂਦੇ ਆ ਨਾ, ਇਹ ਸਰਕਾਰਾਂ ਦੀ ਬੇਈਮਾਨੀ ਹੈ। ਦਿੱਲੀ ਵੀ ਤੁਹਾਡੇ ਕੋਲ ਨਹੀਂ ਸੀ ਰਹਿਣੀ, ਮੇਰਠ ਵੀ ਤੁਹਾਡੇ ਕੋਲ ਨਹੀਂ ਸੀ ਰਹਿਣਾ, ਸਹਾਰਨਪੁਰ ਵੀ ਤੁਹਾਡੇ ਕੋਲ ਨਹੀਂ ਸੀ ਰਹਿਣਾ। ਜੇ ਅੱਜ ਇਹ ਇਲਾਕਾ ਭਾਰਤ ਦੇ ਨਾਲ ਜੁੜਿਆ ਤਾਂ ਉਹ ਇਸ ਪੱਗ ਤੇ ਦਾੜ੍ਹੀ ਦੀ ਵਜ੍ਹਾ ਕਰਕੇ ਜੁੜਿਆ। ਏਡੇ ਵੱਡੇ ਸਾਮਰਾਜ ਨੂੰ ਇਕੱਠਿਆਂ ਹੋ ਕੇ ਅਸੀਂ ਗੋਡਿਆਂ ਭਾਰ ਕਰ ਸਕਦੇ ਹਾਂ, ਤੇ ਅੱਜ ਦੀਆਂ ਹਕੂਮਤਾਂ ਦਾ ਚੇਜ਼ ਹੀ ਕੀ ਹੈ? ਬਸ ਇਕੱਠੇ ਹੋਣ ਦੀ ਜ਼ਰੂਰਤ ਹੈ। ਆਪਾਂ ਨੂੰ 30 ਲੱਖ ਸਿੱਖ ਹਰਿਆਣੇ ਦੇ ਸਿਰ ਜੋੜ ਕੇ ਸਾਨੂੰ ਸਰਕਾਰ ਨੂੰ ਦਿਖਾਉਣਾ ਪਏਗਾ ਕਿ ਅਸੀਂ 6-7 ਲੱਖ ਨਹੀਂ, ਅਸੀਂ 30 ਲੱਖ ਹਾਂ। ਆਵਾਜ਼ ਇੱਕ ਹੋਵੇ, 30 ਲੱਖ ਸਿਰਾਂ ਦੀ ਇੱਕੋ ਆਵਾਜ਼ ਹੋਵੇ ਕਿ ਜਿੰਨਾ ਚਿਰ ਸਾਡੇ ਹੱਕ ਨਹੀਂ, ਓਨਾ ਚਿਰ ਨਾ ਵੋਟ ਮਿਲੇਗੀ ਤੇ ਨਾ ਕੋਈ ਨੋਟ ਮਿਲੇਗਾ। ਜੁਗ ਜੁਗ ਅਟਲ, ਲੋਕ ਪਰਲੋਕ ਦੇ ਰਾਖੇ, ਚਵਰ ਛਤਰ ਤਖਤ ਦੇ ਮਾਲਕ, ਦੋ ਜਹਾਨ ਦੇ ਵਾਲੇ, ਨਿਮਾਣਿਆਂ ਦੇ ਮਾਣ, ਨਿਤਾਣਿਆਂ ਦੇ ਤਾਣ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਪਾਵਨ ਪਵਿੱਤਰ ਹਜ਼ੂਰੀ 'ਚ ਕਰਨਾਲ ਦੀ ਧਰਤੀ ਦੇ ਉੱਤੇ ਜੁੜ ਬੈਠੇ ਸਾਧ ਸੰਗਤ ਜੀ, ਸਭ ਤੋਂ ਪਹਿਲਾਂ ਫਤਿਹ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੰਚ ਦੇ ਉੱਤੇ ਹਰਿਆਣੇ ਤੇ ਹੋਰ ਅਲੱਗ-ਅਲੱਗ ਸਥਾਨਾਂ ਤੋਂ ਬੜੀਆਂ ਸਤਿਕਾਰਤ ਹਸਤੀਆਂ ਬਿਰਾਜਮਾਨ ਆਪ ਸਾਰੀ ਸੰਗਤ ਦੇ ਅੰਦਰ। ਮੇਰੇ ਤੋਂ ਪਹਿਲੇ ਬਹੁਤ ਸਾਰੇ ਬੁਲਾਰਿਆਂ ਨੇ ਆਪਣੇ ਕੀਮਤੀ ਵਿਚਾਰ ਆਪ ਜੀ ਨਾਲ ਸਾਂਝੇ ਕੀਤੇ ਹੈ। ਰਾਤ ਗੁਰਦੁਆਰਾ ਕੰਧ ਸਾਹਿਬ ਬਟਾਲੇ ਵਿਖੇ ਸਜੇ ਦੀਵਾਨਾਂ ਦੇ ਵਿੱਚ ਦਾਸ ਨੇ ਇੱਕ ਘਟਨਾ ਦਾ ਜ਼ਿਕਰ ਕੀਤਾ, ਮੈਂ ਮੁੜ ਤੁਹਾਡੇ ਨਾਲ ਸਾਂਝੀ ਕਰਨੀ ਚਾਹੁੰਦਾ। 1000 ਤੋਂ ਲੈ ਕੇ 1026 ਤੱਕ ਮੁਹੰਮਦ ਗਜ਼ਨਵੀ ਨੇ ਭਾਰਤ ਦੇ ਉੱਤੇ 17-18 ਹਮਲੇ ਕੀਤੇ। ਇੱਕ ਹਮਲੇ ਦੇ ਦੌਰਾਨ ਮੁਹੰਮਦ ਗਜ਼ਨਵੀ ਜਿਹੜਾ ਆਪਣੇ ਲਸ਼ਕਰ ਦੇ ਨਾਲ ਤੁਰਿਆ ਆ ਰਿਹਾ, ਉਹ ਕੀ ਵੇਖਦਾ ਹੈ? ਇੱਕ ਕਿਸਾਨ ਹਲ ਵਾਹ ਰਿਹਾ।
ਔਰ ਇੱਕ ਗੀਤ ਗੁਣਗੁਣਾ ਰਿਹਾ। ਉਹ ਬੜਾ ਹੈਰਾਨ ਹੋਇਆ। ਉਹਨੇ ਕਿਸਾਨ ਨੂੰ ਆਪਣੇ ਕੋਲ ਆਵਾਜ਼ ਮਾਰ ਕੇ ਸੱਦਿਆ ਤੇ ਕਹਿਣ ਲੱਗਿਆ, ਐ ਕਿਸਾਨ, ਤੈਨੂੰ ਪਤਾ ਨਹੀਂ ਹੈ ਮੈਂ ਆਪਣੀਆਂ ਫੌਜਾਂ ਦੇ ਸਹਿਤ ਤੁਹਾਡੇ ਦੇਸ਼ ਦੇ ਉੱਤੇ ਹਮਲਾ ਬੋਲਿਆ? ਉਹ ਕਹਿੰਦਾ, ਜੀ ਪਤਾ ਹੈ। ਕਹਿੰਦਾ, ਫਿਰ ਤੁਸੀਂ ਲੋਕ ਮੇਰਾ ਮੁਕਾਬਲਾ ਕਿਉਂ ਨਹੀਂ ਕਰਦੇ? ਉਹ ਕਹਿੰਦੇ, ਜੀ ਅਸੀਂ ਤੁਹਾਡਾ ਮੁਕਾਬਲਾ ਨਹੀਂ ਕਰ ਸਕਦੇ। ਕਹਿੰਦਾ, ਕਿਉਂ? ਕਹਿੰਦਾ, ਕਿਉਂਕਿ ਤੁਹਾਡਾ ਮੁਕਾਬਲਾ ਕਰਨ ਦਾ, ਤੁਹਾਡੇ ਨਾਲ ਲੜਨ ਦਾ ਸਾਨੂੰ ਅਧਿਕਾਰ ਨਹੀਂ ਹੈ। ਬੜਾ ਹੈਰਾਨ ਹੋਇਆ। ਕਹਿੰਦੇ, ਤੁਹਾਨੂੰ ਅਧਿਕਾਰ ਨਹੀਂ ਹੈ, ਤੁਹਾਡੇ ਤੋਂ ਅਧਿਕਾਰ ਖੋਹਿਆ ਕਿਹਨੇ ਹੈ ਲੜਨ ਦਾ? ਉਹ ਕਹਿੰਦਾ, ਇਸ ਮੁਲਕ ਦੀ ਵਰਨ ਵਿਵਸਥਾ ਜਿਹੜੀ ਹੈ, ਉਹਨੇ ਸਾਡੇ ਤੋਂ ਅਧਿਕਾਰ ਖੋਹਿਆ ਕਿ ਆ ਬ੍ਰਾਹਮਣ ਹੈ, ਆ ਖੱਤਰੀ ਹੈ, ਆ ਵੈਸ਼ ਹੈ, ਸ਼ੂਦਰ ਹੈ। ਬ੍ਰਾਹਮਣ ਦੇ 6 ਕਰਮ ਹੈ: ਦਾਨ ਦੇਣਾ, ਦਾਨ ਲੈਣਾ, ਜੱਗ ਕਰਨਾ, ਜੱਗ ਕਰਾਉਣਾ, ਵੇਦ ਪੜ੍ਹਨੇ, ਵੇਦ ਪੜ੍ਹਾਉਣੇ। ਖੱਤਰੀਆਂ ਦਾ ਧਰਮ ਹੈ ਲੜਨਾ, ਤੇ ਸਾਨੂੰ ਲੜਨ ਦਾ ਅਧਿਕਾਰ ਨਹੀਂ ਹੈ। ਉਹ ਬੜਾ ਹੈਰਾਨ ਹੋਇਆ, ਅੱਗੇ ਗਿਆ। ਅੱਗੇ ਕੀ ਦੇਖਦਾ, ਇੱਕ ਮਾਸ਼ਕੀ ਪਾਣੀ ਦੀ ਮਸ਼ਕ ਲਈ ਜਾਂਦਾ ਹੈ, ਬੜੇ ਆਰਾਮ ਦੇ ਨਾਲ ਤੁਰਿਆ। ਗਜ਼ਨਵੀ ਉਹਨੂੰ ਪੁੱਛਦਾ ਹੈ, ਕਹਿੰਦਾ, ਐ ਪਾਣੀ ਭਰਨ ਵਾਲੇ, ਮੈਨੂੰ ਇੱਕ ਸਵਾਲ ਦਾ ਜਵਾਬ ਦੇ। ਅਸੀਂ ਤੁਹਾਡੇ ਮੁਲਕ ਦੇ ਉੱਤੇ ਹਮਲਾ ਕੀਤਾ ਹੈ, ਤੁਸੀਂ ਸਾਡੇ ਖਿਲਾਫ ਲੜਨ ਵਾਸਤੇ ਤਲਵਾਰ ਨਹੀਂ ਚੁੱਕਦੇ? ਉਹ ਕਹਿੰਦਾ, ਨਹੀਂ ਜੀ ਚੁੱਕ ਸਕਦੇ। ਕਹਿੰਦਾ, ਕੀ ਗੱਲ, ਤਲਵਾਰ ਚਲਾਉਣੀ ਨਹੀਂ ਆਉਂਦੀ? ਕਹਿੰਦਾ, ਚਲਾਉਣੀ ਆਉਂਦੀ ਹੈ। ਫਿਰ ਜੇ ਤਲਵਾਰ ਚਲਾਉਣੀ ਆਉਂਦੀ ਹੈ, ਤਲਵਾਰ ਤੁਸੀਂ ਕਿਉਂ ਨਹੀਂ ਵਾਹੁੰਦੇ, ਸਾਡਾ ਰਸਤਾ ਕਿਉਂ ਨਹੀਂ ਰੋਕਦੇ? ਉਹ ਵੀ ਹੱਥ ਜੋੜ ਕੇ ਕਹਿਣ ਲੱਗਿਆ, ਜੀ ਸਾਨੂੰ ਅਧਿਕਾਰ ਨਹੀਂ ਹੈ। ਕਹਿੰਦਾ, ਕਿਸ ਨੇ ਤੁਹਾਡੇ ਤੋਂ ਅਧਿਕਾਰ ਖੋਹਿਆ? ਉਹਨੇ ਵੀ ਕਿਸਾਨ ਵਾਂਗੂ ਕਿਹਾ ਕਿ ਭਾਰਤ ਦੀ ਵਰਨ ਵਿਵਸਥਾ ਨੇ ਸਾਡੇ ਕੋਲੋਂ ਅਧਿਕਾਰ ਖੋਹਿਆ, ਸਾਨੂੰ ਅਧਿਕਾਰ ਨਹੀਂ। ਸਾਧ ਸੰਗਤ ਜੀ, ਕਹਿਣ ਦਾ ਮਤਲਬ ਹੈ, ਜਿਵੇਂ ਭਾਈ ਪ੍ਰਿਤਪਾਲ ਸਿੰਘ ਜੀ ਕਹਿ ਕੇ ਗਏ ਨੇ ਕਿ ਉਸ ਵੇਲੇ ਪੱਛਮ ਦੇ ਹਮਲਾਵਰਾਂ ਨੂੰ ਭਾਰਤ ਦੀ ਲੁੱਟ ਕਰਨ ਦਾ ਮੌਕਾ ਇਸ ਕਰਕੇ ਲੱਗਿਆ ਹੱਥ ਕਿਉਂਕਿ ਇਹ ਲੋਕ ਵਰਨ ਵਿਵਸਥਾ ਤੋਂ ਵੰਡੀਆਂ ਦੇ ਵਿਚਕਾਰ ਪਏ ਹੋਏ ਸਨ, ਇਹ ਜਾਤਾਂ ਪਾਤਾਂ ਦੇ ਵਿੱਚ ਵੰਡੇ ਹੋਏ ਸਨ, ਇਹ ਵਰਨਾਂ ਦੇ ਵਿੱਚ ਵੰਡੇ ਹੋਏ ਸਨ। ਅੱਜ ਜੇ ਇਸ ਭਾਰਤ ਲਈ ਵੱਧ ਕੁਰਬਾਨੀਆਂ ਕਰਨ ਵਾਲੀ ਕੌਮ ਦੀ ਅਧੋਗਤੀ ਹੋ ਰਹੀ ਹੈ, ਤਾਂ ਉਹਦਾ ਕਾਰਨ ਵੀ ਇਹੋ ਹੈ ਕਿ ਅਸੀਂ ਧੜਿਆਂ ਦੇ ਵਿੱਚ ਵੰਡੇ ਪਏ ਹਾਂ, ਅਸੀਂ ਜਾਤਾਂ ਪਾਤਾਂ ਦੇ ਵਿੱਚ ਵੰਡੇ ਪਏ ਹਾਂ, ਅਸੀਂ ਜਥੇਬੰਦੀਆਂ ਦੇ ਵਿੱਚ ਵੰਡੇ ਪਏ ਹਾਂ। ਚਲੋ ਵੱਖਰੀਆਂ ਵੱਖਰੀਆਂ ਜਥੇਬੰਦੀਆਂ ਬਣਾਓ, ਪਰ ਜਿੱਥੇ ਸਿੱਖ ਮਸਲਿਆਂ ਦੀ ਗੱਲ ਆ ਜਾਂਦੀ ਹੈ, ਜਿੱਥੇ ਸਿੱਖ ਹਿੱਤਾਂ ਦੀ ਗੱਲ ਆ ਜਾਂਦੀ ਹੈ, ਉੱਥੇ ਆਪਣੇ ਆਪਣੇ ਮਤਭੇਦ ਭੁਲਾ ਕੇ, ਆਪਣੀਆਂ ਆਪਣੀਆਂ ਜਥੇਬੰਦੀਆਂ ਤੋਂ ਉੱਪਰ ਉੱਠ ਕੇ ਅੱਜ ਇਕੱਠੇ ਹੋਣ ਦੀ ਜਿਹੜੀ ਹੈ ਉਹ ਵਧੇਰੇ ਲੋੜ ਹੈ, ਵਧੇਰੇ ਜ਼ਰੂਰਤ ਹੈ। ਸਾਧ ਸੰਗਤ ਜੀ, ਇੱਥੇ ਬਾਬਾ ਸਤਿਕਾਰਯੋਗ ਨੇ ਸਾਡੇ ਬਾਬਾ ਮਾਂਜੇ ਵਾਲੇ, ਉਹ ਬੋਲ ਕੇ ਗਏ ਨੇ ਕਿ ਜਦੋਂ ਦਸਤਾਰਧਾਰੀ ਦਾੜਾ ਪ੍ਰਕਾਸ਼ ਕੀਤਾ ਸਿੱਖ ਹਰਿਆਣੇ ਦੇ ਕਿਸੇ ਦਫ਼ਤਰ ਦੇ ਵਿੱਚ ਜਾਂਦਾ ਤੇ ਉਹਨੂੰ ਤਿਰਸਕਾਰ ਦੀ ਨਜ਼ਰ ਨਾਲ ਦੇਖਿਆ ਜਾਂਦਾ ਹੈ। ਮੈਂ ਆਪ ਜੀ ਨੂੰ ਕਹਿਣਾ ਚਾਹੁੰਦਾ ਕਿ ਇਹੋ ਜਿਹੇ ਲੋਕ ਜਿਹੜੇ ਸਿੱਖ ਦਸਤਾਰ ਤੋਂ ਨਫ਼ਰਤ ਕਰਦੇ ਨੇ, ਸਿੱਖ ਦਾੜੇ ਤੋਂ ਨਫ਼ਰਤ ਕਰਦੇ ਨੇ, ਉਹਨਾਂ ਨੂੰ ਇਹ ਗੱਲ ਚੰਗੀ ਤਰ੍ਹਾਂ ਸਮਝਾ ਦਿਓ ਕਿ ਜੇ ਇਹ ਦਸਤਾਰ ਨਾ ਹੁੰਦੀ, ਜੇ ਇਹ ਦਾੜਾ ਨਾ ਹੁੰਦਾ, ਤੇ ਪਾਕਿਸਤਾਨ ਦੀ ਹੱਦ ਅਟਾਰੀ ਬਾਰਡਰ ਨਹੀਂ ਬਲਕਿ ਪਾਣੀਪਤ ਦਾ ਮੈਦਾਨ ਹੋਣੀ ਸੀ।
ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਪਰ ਪਾਣੀਪਤ ਵੀ ਛੱਡੋ, ਦਿੱਲੀ ਵੀ ਤੁਹਾਡੇ ਕੋਲ ਨਹੀਂ ਸੀ ਰਹਿਣੀ, ਮੇਰਠ ਵੀ ਤੁਹਾਡੇ ਕੋਲ ਨਹੀਂ ਸੀ ਰਹਿਣਾ, ਸਹਾਰਨਪੁਰ ਵੀ ਤੁਹਾਡੇ ਕੋਲ ਨਹੀਂ ਸੀ ਰਹਿਣਾ। ਜੇ ਅੱਜ ਇਹ ਇਲਾਕਾ ਭਾਰਤ ਦੇ ਨਾਲ ਜੁੜਿਆ ਤਾਂ ਉਹ ਇਸ ਪੱਗ ਤੇ ਦਾੜੇ ਦੀ ਵਜ੍ਹਾ ਕਰਕੇ ਜੁੜਿਆ, ਵਰਨਾ ਤੁਹਾਡਾ ਇਸ ਇਲਾਕੇ ਤੇ ਸਿੱਖ ਨੇ ਆਉਣਾ ਸੀ। ਇਹ ਪੱਗ ਦੀ ਬਦੌਲਤ ਹੈ, ਇਹ ਦਸਤਾਰ ਦੀ ਬਦੌਲਤ ਹੈ, ਇਹ ਦਾੜੇ ਦੀ ਬਦੌਲਤ ਹੈ। ਸਾਧ ਸੰਗਤ ਜੀ, ਮੈਂ ਅੱਜ ਦੇ ਇਸ ਇਕੱਠ ਦੇ ਵਿੱਚ ਆਪ ਜੀ ਨੂੰ ਇਹੋ ਕਹਿਣਾ ਚਾਹੁੰਦਾ, ਪਹਿਲਾਂ ਵੀ ਕਿਹਾ ਗਿਆ ਹੈ ਕਿ ਸਿੱਖ ਵੋਟਾਂ ਦਾ ਔਰ ਸਿੱਖ ਨੋਟਾਂ ਦਾ ਸਿਆਸੀ ਲੋਕ ਇਸਤੇਮਾਲ ਜ਼ਰੂਰ ਕਰਦੇ ਨੇ, ਪਰ ਜਦੋਂ ਸਿੱਖਾਂ ਦੇ ਵਾਜਬ ਹੱਕੀ ਮੰਗਾਂ ਦੀ ਗੱਲ ਆਉਂਦੀ ਹੈ ਤੇ ਇਹ ਲੋਕ ਜਿਹੜੇ ਨੇ ਆਪਣਾ ਪਾਸਾ ਮਰੋੜ ਲੈਂਦੇ ਨੇ। ਸਿੱਖਾਂ ਦੇ ਨਾਲ ਜਗ੍ਹਾ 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 ਜਿਹੜਾ ਹੈ ਉਹ ਧੱਕਾ ਹੁੰਦਾ। ਔਰ ਦੇਖੋ ਕਿੱਡੀ ਸਿਤਮਗਿਰੀ ਕਿ 4-5 ਸਾਲ ਪਹਿਲਾਂ ਸਰਸੇ ਦੇ ਵਿੱਚ ਇੱਕ ਬੀਬੀ ਨੇ ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀ ਬੇਅਦਬੀ ਕੀਤੀ ਔਰ ਉਸ ਬੇਅਦਬੀ ਦੇ ਖਿਲਾਫ ਸਿੱਖਾਂ ਦੇ ਅੰਦਰ ਰੋਸ ਉਮੜਿਆ, ਇਕੱਠ ਹੋਇਆ, ਐਸਪੀ ਦਾ ਦਫ਼ਤਰ ਘੇਰਿਆ ਔਰ ਉਸ ਬੀਬੀ ਨੂੰ ਘਰੇ ਬੈਠਿਆਂ ਜ਼ਮਾਨਤ ਮਿਲ ਗਈ। ਤੇ ਜਿਹੜੇ ਸਿੱਖਾਂ ਨੇ ਵਿਰੋਧ ਪ੍ਰਦਰਸ਼ਨ ਕੀਤਾ ਉਹਨਾਂ ਤੇ 5-4 ਸਾਲ ਪਹਿਲੋਂ ਦੇਸ਼ ਧਰੋਹ ਦਾ ਮੁਕੱਦਮਾ ਜਿਹੜਾ ਦਰਜ ਕਰ ਦਿੱਤਾ ਤੇ ਅਚਾਨਕ 4-5 ਸਾਲਾਂ ਬਾਅਦ ਅੱਜ ਵਾਰੰਟ ਇਸ਼ੂ ਕਰ ਦਿੱਤੇ। ਕਿੱਡੀ ਕਮਾਲ ਦੀ ਗੱਲ ਹੈ। ਔਰ ਹੈਰਾਨੀ ਦੀ ਗੱਲ ਹੈ ਕਿ ਉਸ 14-15 ਸਿੱਖਾਂ ਦੇ ਵਿੱਚੋਂ 3-4 ਉਹ ਸਿੱਖ ਵੀ ਨੇ ਜਿਹੜੇ ਸਰਕਾਰ ਨੇ ਆਪਣੀ ਝੋਲੀ ਦੇ ਵਿੱਚੋਂ ਮੈਂਬਰ ਕੱਢ ਕੇ ਬਣਾਏ ਨੇ, ਉਹਨਾਂ ਤੋਂ ਵੀ ਜਿਹੜੇ ਦੇਸ਼ ਧਰੋਹ ਦੇ ਮੁਕੱਦਮੇ ਜਿਹੜੇ ਦਰਜ ਕਰ ਦਿੱਤੇ। ਔਰ ਇੱਕ ਤਾਂ ਬਹੁਤ ਹੀ ਸਾਧੂ ਜਨ ਬਾਬਾ ਪ੍ਰੀਤਮ ਸਿੰਘ ਮੱਲੜੀ ਵਾਲੇ, ਜਿਹੜੇ ਕਿਸੇ ਵੀ ਵਿਵਾਦ 'ਚ ਨਹੀਂ ਪੈਂਦੇ, ਉਹਨਾਂ ਦੇ ਉੱਤੇ ਵੀ ਦੇਸ਼ ਧਰੋਹ ਦਾ ਮੁਕੱਦਮਾ ਜਿਹੜਾ ਕਰ ਦਿੱਤਾ। ਇਹ ਸਿੱਖਾਂ ਨਾਲ ਧੱਕਾ ਨਹੀਂ ਹੈ?
ਇਹ ਸਿੱਖਾਂ ਨਾਲ ਬੇਇਨਸਾਫੀ ਨਹੀਂ ਹੈ ਕਿ ਇੱਕ ਔਰਤ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀ ਬਾਣੀ ਦੀ ਬੇਅਦਬੀ ਕਰਦੀ ਹੈ ਔਰ ਸਿੱਖ ਰੋਹ ਦੇ ਵਿੱਚ ਆਏ, ਇਕੱਠੇ ਹੋ ਕੇ ਸਰਕਾਰ ਤੋਂ ਮੰਗ ਕਰਦੇ ਨੇ ਕਿ ਇਸ ਦੇ ਖਿਲਾਫ ਸਖਤ ਧਾਰਾਵਾਂ ਤਹਿਤ ਪਰਚੇ ਦਰਜ ਕੀਤੇ ਜਾਣ, ਉਹਨੂੰ ਘਰੇ ਬੈਠਿਆਂ ਜ਼ਮਾਨਤ ਮਿਲ ਜਾਂਦੀ ਹੈ ਤੇ ਵਿਰੋਧ ਕਰਨ ਵਾਲਿਆਂ ਤੇ ਦੇਸ਼ ਧਰੋਹ ਦੇ ਮੁਕੱਦਮੇ ਜਿਹੜੇ ਆ ਉਹ ਦਰਜ ਕਰ ਦਿੱਤੇ ਜਾਂਦੇ ਆ। ਇਹ ਸ਼ਰੇਆਮ ਧੱਕਾ ਹੈ। ਰਾਜਸਥਾਨ ਦੇ ਗੰਗਾ ਨਗਰ ਦੇ ਵਿੱਚ ਇੱਕ ਸਿੱਖ ਵਿਅਕਤੀ ਤੇ ਨਵੇਂ ਕਾਨੂੰਨਾਂ ਤਹਿਤ ਦੇਸ਼ ਧਰੋਹ ਦਾ ਮੁਕੱਦਮਾ ਦਰਜ ਕਰ ਦਿੱਤਾ। ਆ ਜਿਹੜਾ ਨਵਾਂ ਕਾਨੂੰਨ ਆਇਆ ਹੈ, ਉਸ ਕਾਨੂੰਨ ਦੇ ਤਹਿਤ ਦੇਸ਼ ਧਰੋਹ ਦਾ ਜਿਹੜਾ ਮੁਕੱਦਮਾ ਦਰਜ ਕਰ ਦਿੱਤਾ। ਪਤਾ ਕੀਤਾ ਵੀ ਇਹ ਮੁਕੱਦਮਾ ਕਿਵੇਂ ਦਰਜ ਹੋ ਗਿਆ ਤੇ ਮੁਕੱਦਮਾ ਕਿਵੇਂ ਦਰਜ ਕਰ ਦਿੱਤਾ? ਕਹਿੰਦੇ ਜੀ ਸਰਕਾਰ ਦੇ ਖਿਲਾਫ ਬੋਲਦਾ ਸੀ। ਸਰਕਾਰ ਦੇ ਖਿਲਾਫ ਕਿੱਥੇ ਬੋਲਿਆ? ਕਕਾਰ ਲਹਾਏ ਗਏ ਇੱਕ ਸਿੱਖ ਵਿਦਿਆਰਥੀ ਦੇ, ਔਰ ਸਿੱਖ ਵਿਦਿਆਰਥੀ ਦੇ ਕਕਾਰ ਲਹਾਉਣ ਦੇ ਵਿਰੋਧ ਦੇ ਵਿੱਚ ਉਹ ਸਿੱਖ ਜ਼ੋਰਦਾਰ ਸਰਕਾਰ ਦੇ ਖਿਲਾਫ ਬੋਲਿਆ ਤੇ ਉਹਦੇ ਉੱਤੇ ਦੇਸ਼ ਧਰੋਹ ਦਾ ਮੁਕੱਦਮਾ ਜਿਹੜਾ ਦਰਜ ਕਰ ਦਿੱਤਾ ਗਿਆ। ਕਿੱਡੀ ਕਮਾਲ ਦੀ ਗੱਲ ਹੈ ਕਿ ਬੀਜੇਪੀ ਦੇ ਖਿਲਾਫ ਬੋਲਣਾ ਜਾਂ ਸਰਕਾਰ ਦੇ ਖਿਲਾਫ ਬੋਲਣਾ ਦੇਸ਼ ਧਰੋਹ ਹੈ। ਤੇ ਜੇ ਦੇਸ਼ ਧਰੋਹ ਹੈ ਤਾਂ ਹਰਿਆਣਾ ਦੇ ਵਿੱਚ ਹੁਣ ਇਲੈਕਸ਼ਨ ਹੈ, ਵਾਧੂ ਪਾਰਟੀਆਂ ਇੱਕ ਦੂਜੇ ਦੇ ਖਿਲਾਫ ਇਲਜ਼ਾਮ ਤਰਾਸ਼ੀ ਕਰਨਗੀਆਂ, ਕੀ ਉਹਨਾਂ ਤੇ ਵੀ ਦੇਸ਼ ਧਰੋਹ ਦੇ ਮੁਕੱਦਮੇ ਦਰਜ ਹੋਣਗੇ? ਤੇ ਜੇ ਉਹਨਾਂ ਤੇ ਦੇਸ਼ ਧਰੋਹ ਦੇ ਮੁਕੱਦਮੇ ਦਰਜ ਨਹੀਂ ਹੋਣਗੇ ਤੇ ਫਿਰ ਸਿੱਖਾਂ ਤੇ ਸਰਕਾਰ ਵਿਰੁੱਧ ਬੋਲਣ ਕਰਕੇ ਜਾਂ ਆਪਣੀਆਂ ਵਾਜਬ ਹੱਕੀ ਮੰਗਾਂ ਦੀ ਗੱਲ ਕਰਨ ਕਰਕੇ ਦੇਸ਼ ਧਰੋਹ ਦੇ ਮੁਕੱਦਮੇ ਜਿਹੜੇ ਦਰਜ ਕਰਨੇ ਕਿੱਥੋਂ ਤੱਕ ਸਹੀ ਹੈ ਸਾਧ ਸੰਗਤ ਜੀ? ਇਹ ਸਾਡੇ ਨਾਲ ਧੱਕਾ ਹੈ ਸ਼ਰੇਆਮ। ਜਿਸ ਮੁਲਕ ਲਈ ਸਿੱਖਾਂ ਨੇ ਕੁਰਬਾਨੀਆਂ ਕੀਤੀਆਂ, ਜਿਸ ਮੁਲਕ ਨਾਲ 1947 ਦੇ ਵਿੱਚ ਸਿੱਖਾਂ ਨੇ ਆਪਣੀ ਕਿਸਮਤ ਜੋੜੀ, ਉਹਨਾਂ ਦੇ ਖਿਲਾਫ ਅੱਜ ਬਿਰਤਾਂਤ ਸਿਰਜੇ ਜਾ ਰਹੇ ਨੇ। ਉਹਨਾਂ ਦੇ ਖਿਲਾਫ ਬਿਰਤਾਂਤ ਸਿਰਜੇ ਜਾ ਰਹੇ ਨੇ ਔਰ ਸਿਰਜੇ ਜਾ ਰਹੇ ਬਿਰਤਾਂਤਾਂ ਦੇ ਵਿੱਚ ਸਰਕਾਰੀ ਸਰਪ੍ਰਸਤੀ ਦੇ ਵਿੱਚ ਨੈਸ਼ਨਲ ਮੀਡੀਆ ਵੀ ਆਪਣਾ ਯੋਗਦਾਨ ਪਾਉਂਦਾ ਹੈ ਔਰ ਫਿਲਮਾਂ ਬਣਾਈਆਂ ਜਾਂਦੀਆਂ ਨੇ ਸਿੱਖਾਂ ਦੇ ਖਿਲਾਫ ਬਿਰਤਾਂਤ ਕਰਨ ਵਾਸਤੇ, ਔਰ ਕੋਈ ਪਾਬੰਦੀ ਨਹੀਂ ਹੈ। ਕੀ ਇਹ ਸਿੱਖਾਂ ਨਾਲ ਧੱਕਾ ਨਹੀਂ ਹੈ? ਸਾਧ ਸੰਗਤ ਜੀ, ਇਹ ਧੱਕਾ ਇਸ ਕਰਕੇ ਸਰਕਾਰਾਂ ਕਰਦੀਆਂ ਨੇ ਕਿਉਂਕਿ ਸਾਡੇ ਵਿੱਚ ਏਕਤਾ ਨਹੀਂ ਹੈ, ਅਸੀਂ ਵੰਡੇ ਹੋਏ ਹਾਂ। ਮੈਂ ਹਰਿਆਣਾ ਸਿੱਖ ਏਕਤਾ ਦਲ ਦੇ ਜਿਹੜੇ ਵੀ ਵੀਰ ਨੇ ਜਿਨ੍ਹਾਂ ਨੇ ਹਿੰਮਤ ਕੀਤੀ ਹੈ, ਅੱਜ ਦਾ ਇਹ ਵੱਡਾ ਇਕੱਠ ਰੱਖਿਆ, ਉਹਨਾਂ ਦਾ ਦਿਲ ਦੀਆਂ ਗਹਿਰਾਈਆਂ ਦੇ ਵਿੱਚੋਂ ਇਸ ਲਈ ਧੰਨਵਾਦ ਕਰਦਾ। ਮੈਂ ਵੀ ਇਸ ਗੱਲ ਨੂੰ ਠੋਕ ਵਜਾ ਕੇ ਇੱਥੇ ਕਹਿੰਦਾ ਕਿ ਜਿਹੜੀਆਂ ਸਿਆਸੀ ਪਾਰਟੀਆਂ ਸਾਡੀਆਂ ਵਾਜਬ ਹੱਕੀ ਮੰਗਾਂ ਵੱਲ ਧਿਆਨ ਨਹੀਂ ਦੇਣਗੀਆਂ, ਉਹਨਾਂ ਨੂੰ ਵੋਟ ਵੀ ਨਹੀਂ ਤੇ ਉਹਨਾਂ ਨੂੰ ਨੋਟ ਵੀ ਨਹੀਂ। ਔਰ ਅਸੀਂ ਦੱਸ ਦੇਣਾ ਚਾਹੁੰਦੇ ਹਾਂ ਕਿ ਸਿੱਖ ਇਸ ਮੁਲਕ ਦੇ ਵਿੱਚ ਚਾਰਾ ਨਹੀਂ ਹੈ ਜਿਨ੍ਹਾਂ ਨੂੰ ਤੁਸੀਂ ਆਸਾਨੀ ਦੇ ਨਾਲ ਚਰ ਜਾਓਗੇ ਤੇ ਪਚਾ ਜਾਓਗੇ। ਇਹ ਚਾਰਾ ਨਹੀਂ ਹੈ, ਇਹ ਉਹ ਖੰਘਰ ਹੈ, ਜੇ ਇਹਨਾਂ ਨੂੰ ਮੂੰਹ ਪਾਓਗੇ ਤੇ ਗਲੇ ਦੇ ਵਿੱਚ ਐਸਾ ਫਸੇਗਾ ਕਿ ਆਂਦਰਾਂ ਬਾਹਰ ਕੱਢ ਕੇ ਰੱਖ ਦੇਗਾ ਤੁਹਾਡੀਆਂ। ਇਹ ਗੱਲ ਚੇਤੇ ਰੱਖਣੀ ਹੈ।
ਸਤਿ ਸ੍ਰੀ ਅਕਾਲ।
ਕਿਉਂ ਅਸੀਂ ਕਿਸ ਦੇ ਭਰੋਸੇ, ਕਿਸ ਦੇ ਬਲਬੂਤੇ ਅਸੀਂ ਐਡੀ ਵੱਡੀ ਗੱਲ ਕਰਨ ਦੇ ਸਕਸ਼ਮ ਹਾਂ ਕਿ ਅਸੀਂ ਚਾਰਾ ਨਹੀਂ ਹੈ ਜਿਨ੍ਹਾਂ ਨੂੰ ਸੌਖੀ ਤਰ੍ਹਾਂ ਨਿਗਲ ਜਾਓਗੇ। ਅਸੀਂ ਉਹ ਕੰਡੇ ਹਾਂ ਜਿਹੜੇ ਗਲੇ ਦੇ ਵਿੱਚ ਫਸ ਗਏ ਤੇ ਸਭ ਕੁਝ ਬਾਹਰ ਕੱਢ ਦੇਗਾ, ਕਿਉਂਕਿ ਸਾਡੇ ਕੋਲੇ ਵਿਸ਼ਾਲ ਇੱਕ ਵਿਰਾਸਤ ਹੈ, ਸਾਡੇ ਕੋਲੇ ਵਿਸ਼ਾਲ ਸਿੱਖ ਇਤਿਹਾਸ ਹੈ, ਸਾਡੇ ਕੋਲੇ ਸਭ ਤੋਂ ਵੱਡਾ ਖਜ਼ਾਨਾ ਜੁਗੋ ਜੁਗ ਅਟਲ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਦਾ ਹੈ, ਜਿਹੜੇ ਸਾਨੂੰ ਨਿਵੇਕਲੇ ਬਣਾਉਂਦਾ ਹੈ, ਜਿਹੜੇ ਸਾਨੂੰ ਨਿਆਰਾ ਬਣਾਉਂਦਾ ਹੈ ਔਰ ਜਿਹੜੇ ਸਾਨੂੰ ਹੌਸਲਾ ਦਿੰਦਾ ਹੈ, ਜਿਹੜੇ ਸਾਨੂੰ ਬਹੁਤ ਵੱਡਾ ਜਿਹੜਾ ਹੈ ਸਹਾਰਾ ਦਿੰਦਾ ਹੈ। ਮੈਂ ਇਤਿਹਾਸ ਦੀ ਗੱਲ ਕਰਾਂ, 18ਵੀਂ ਸਦੀ ਦੇ ਵਿੱਚ ਜਦੋਂ ਅਹਿਮਦ ਸ਼ਾਹ ਅਬਦਾਲੀ ਅਫਗਾਨਿਸਤਾਨ ਤੋਂ ਚੱਲਿਆ, ਲਾਹੌਰ ਆਇਆ ਤੇ ਲਾਹੌਰ ਦੇ ਵਿੱਚ ਉਹਨੇ ਹਾਰੇ ਹੋਏ ਮੁਗਲ ਸ਼ਾਸਕਾਂ ਨੂੰ ਪੁੱਛਿਆ, ਕਹਿੰਦਾ ਇੱਕ ਗੱਲ ਦੱਸੋ, ਹਿੰਦੁਸਤਾਨ ਦੇ ਵਿੱਚ ਮੇਰਾ ਰਸਤਾ ਰੋਕਣ ਦੀ ਹਿੰਮਤ ਕਿਸੇ ਨੇ ਨਹੀਂ ਕੀਤੀ, ਇਹ ਕੌਣ ਲੋਕ ਨੇ ਜਿਹੜੇ ਭਾਰਤ ਦੇ ਵਿੱਚ ਮੇਰਾ ਰਸਤਾ ਰੋਕਦੇ ਨੇ? ਮੈਂ ਮੇਰਠ ਤੋਂ, ਦਿੱਲੀ ਤੋਂ, ਸਹਾਰਨਪੁਰ ਤੋਂ ਮਾਲ ਅਸਬਾਬ ਲੜਕੀਆਂ ਜਿਹੜੀਆਂ ਉਹ ਲੁੱਟ ਕੇ ਜਦੋਂ ਅਫਗਾਨਿਸਤਾਨ ਲੈ ਕੇ ਜਾਂਦਾ, ਇਹ ਰਾਹ ਦੇ ਵਿੱਚ ਮੈਨੂੰ ਲੁੱਟ ਲੈਂਦੇ ਨੇ, ਮੈਥੋਂ ਲੜਕੀਆਂ ਛੁਡਾ ਲੈਂਦੇ ਨੇ, ਇਹ ਕਿਹੜੀ ਕੌਮ ਹੈ? ਤੇ ਜਿਹੜੇ ਹਾਰੇ ਹੋਏ ਮੁਗਲ ਸੀ ਸਾਧ ਸੰਗਤ ਜੀ, ਉਹ ਅਬਦਾਲੀ ਨੂੰ ਕਹਿਣ ਲੱਗੇ ਇਹ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਪੰਥ ਹੈ। ਕਹਿੰਦੇ
ਸਤਿ ਸ੍ਰੀ ਅਕਾਲ।
ਅਬਦਾਲੀ ਕਹਿੰਦਾ ਮੈਂ ਇਹਨਾਂ ਨੂੰ ਮਾਰਨਾ ਚਾਹੁੰਦਾ, ਮੈਂ ਇਹਨਾਂ ਨੂੰ ਖਤਮ ਕਰਨਾ ਚਾਹੁੰਦਾ, ਇਹ ਖਤਮ ਨਹੀਂ ਹੋ ਰਹੇ। ਉਹ ਕਹਿੰਦੇ ਜੀ ਸਾਡੇ ਤੋਂ ਵੀ ਨਹੀਂ ਖਤਮ ਹੋਏ, ਅਸੀਂ ਤਾਂ ਇਹਨਾਂ ਦੇ ਸਿਰਾਂ ਦੇ ਮੁੱਲ ਪਾ ਕੇ ਵੀ ਵੇਖ ਲਏ, ਅਸੀਂ ਤਾਂ ਇਹਨਾਂ ਦੇ ਸਿਰਾਂ ਦੇ ਮੁੱਲ ਪਾ ਕੇ ਵੇਖ ਲਏ, ਪਰ ਇਹ ਖਤਮ ਸਾਡੇ ਤੋਂ ਵੀ ਨਹੀਂ ਹੋਏ। ਉਹ ਕਹਿੰਦਾ ਕੋਈ ਤਾਂ ਤਰੀਕਾ ਹੋਊਗਾ ਇਸ ਕੌਮ ਨੂੰ ਖਤਮ ਕਰਨ ਦਾ। ਕਹਿੰਦੇ ਜੀ ਇੱਕ ਤਰੀਕਾ ਹੈਗਾ। ਕਹਿੰਦੇ ਕੀ ਹੈ? ਕਹਿੰਦੇ ਇੱਕ ਤਾਂ ਇਹਨਾਂ ਕੋਲ ਗ੍ਰੰਥ ਹੈ ਜਿਹਨੂੰ ਇਹ ਗੁਰੂ ਕਹਿੰਦੇ ਨੇ। ਕਹਿੰਦੇ ਉਹ ਗ੍ਰੰਥ ਦੀ ਜਦੋਂ ਇਹ ਬਾਣੀ ਪੜ੍ਹਦੇ ਨੇ ਤੇ ਇਹਨਾਂ ਨੂੰ ਤਾਕਤ ਮਿਲਦੀ ਹੈ। ਕਹਿੰਦੇ ਦੂਸਰਾ ਇਹਨਾਂ ਕੋਲ ਇੱਕ ਗੁਰਧਾਮ ਹੈ, ਜਲ ਦੇ ਵਿੱਚ ਬਣਿਆ ਹੋਇਆ ਹੈ, ਸਰੋਵਰ ਦੇ ਵਿੱਚ ਬਣਿਆ ਹੋਇਆ ਹੈ, ਔਰ ਉਹਦੇ ਸਾਹਮਣੇ ਇੱਕ ਇਹਨਾਂ ਦੀ ਬਹੁਤ ਸ਼ਕਤੀਸ਼ਾਲੀ ਜਿਹੜੀ ਹੈ ਵਿਰਾਸਤ ਹੈ, ਇਤਿਹਾਸਕ ਇੱਕ ਸੰਕਲਪ ਹੈ ਸ੍ਰੀ ਅਕਾਲ ਤਖਤ ਸਾਹਿਬ ਦਾ। ਕਹਿੰਦੇ ਜਦੋਂ ਉੱਥੇ ਜਾਂਦੇ ਨੇ, ਸਰੋਵਰ ਦੇ ਵਿੱਚ ਚੁੱਭੀ ਮਾਰਦੇ ਨੇ, ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦਰਸ਼ਨ ਕਰਦੇ ਨੇ ਔਰ ਸ੍ਰੀ ਅਕਾਲ ਤਖਤ ਸਾਹਿਬ ਦੇ ਸਾਹਮਣੇ ਜਾ ਕੇ ਜਦੋਂ ਬੈਠਦੇ ਨੇ ਤੇ ਇਹਨਾਂ ਵਿੱਚ ਤਾਕਤ ਬਹੁਤ ਕਮਾਲ ਆ ਜਾਂਦੀ ਹੈ, ਇਹ ਖਤਮ ਨਹੀਂ ਹੁੰਦੇ ਜੀ।
ਸਤਿ ਸ੍ਰੀ ਅਕਾਲ।
ਉਹ ਕਹਿਣ ਲੱਗਿਆ ਕਿ ਜੇ ਇਹਨਾਂ ਨੂੰ ਗੁਰੂ ਗ੍ਰੰਥ ਸਾਹਿਬ ਨਾਲੋਂ ਤੋੜ ਲਿਆ ਜਾਏ, ਜੇ ਇਹਨਾਂ ਨੂੰ ਸ੍ਰੀ ਅਕਾਲ ਤਖਤ ਸਾਹਿਬ ਨਾਲੋਂ, ਸ੍ਰੀ ਹਰਿਮੰਦਰ ਸਾਹਿਬ ਨਾਲੋਂ ਤੋੜ ਲਿਆ ਜਾਏ, ਫੇਰ ਖਤਮ ਹੋ ਜਾਣਗੇ? ਕਹਿੰਦੇ ਜੀ ਹੋ ਸਕਦਾ ਹੈ ਫੇਰ ਇਹ ਖਤਮ ਹੋ ਜਾਣ। ਤਾਂ ਅਹਿਮਦ ਸ਼ਾਹ ਅਬਦਾਲੀ ਨੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਉੱਤੇ ਹਮਲਾ ਕੀਤਾ, ਸ੍ਰੀ ਅਕਾਲ ਤਖਤ ਸਾਹਿਬ ਦੇ ਉੱਤੇ ਹਮਲਾ ਕੀਤਾ, ਇੱਥੋਂ ਤੱਕ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਪਾਵਨ ਸਰੂਪਾਂ ਨੂੰ ਖੂਹਾਂ ਦੇ ਵਿੱਚ ਸੁਟਵਾਇਆ ਅਬਦਾਲੀ ਨੇ, ਜਿਹਦਾ ਗਵਾਹ ਹੈ ਰਤਨ ਸਿੰਘ ਭੰਗੂ ਪੰਥ ਪ੍ਰਕਾਸ਼ ਦਾ ਕਰਤਾ।
ਲੇਕਿਨ ਸਿੱਖ ਖਤਮ ਨਹੀਂ ਹੋਏ ਅਬਦਾਲੀ ਕੋਲੋਂ। ਪਤਾ ਕਿਉਂ ਸਾਧ ਸੰਗਤ ਜੀ ਸਿੱਖ ਖਤਮ ਨਹੀਂ ਹੋਏ? ਕਿਉਂਕਿ ਸਿੱਖ ਨਾ ਗੁਰੂ ਗ੍ਰੰਥ ਸਾਹਿਬ ਨਾਲੋਂ ਟੁੱਟੇ ਤੇ ਨਾ ਸਿੱਖ ਸ੍ਰੀ ਅਕਾਲ ਤਖਤ ਸਾਹਿਬ ਤੇ ਸ੍ਰੀ ਹਰਿਮੰਦਰ ਸਾਹਿਬ ਨਾਲੋਂ ਟੁੱਟੇ। ਫਿਰ ਆਜ਼ਾਦ ਭਾਰਤ ਦੇ ਵਿੱਚ ਵੀ ਸਿੱਖਾਂ ਨੂੰ ਸ੍ਰੀ ਅਕਾਲ ਤਖਤ ਸਾਹਿਬ ਨਾਲੋਂ ਤੋੜਨ ਦੇ ਵਾਸਤੇ ਸ੍ਰੀ ਅਕਾਲ ਤਖਤ ਸਾਹਿਬ ਤੇ ਸ੍ਰੀ ਹਰਿਮੰਦਰ ਸਾਹਿਬ ਨੂੰ ਨਿਸ਼ਾਨਾ ਬਣਾਇਆ। ਉਦੋਂ ਵੀ ਸਿੱਖ ਜਿਹੜੇ ਆ ਨਾ ਸ੍ਰੀ ਹਰਿਮੰਦਰ ਸਾਹਿਬ ਨਾਲੋਂ ਟੁੱਟੇ, ਨਾ ਸਿੱਖ ਸ੍ਰੀ ਅਕਾਲ ਤਖਤ ਸਾਹਿਬ ਨਾਲੋਂ ਟੁੱਟੇ, ਨਾ ਸਿੱਖ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਨਾਲੋਂ ਟੁੱਟੇ। ਅੱਜ ਫਿਰ ਸਾਨੂੰ ਆਪਣੇ ਗੁਰਧਾਮਾਂ ਦੇ ਨਾਲੋਂ, ਆਪਣੇ ਤਖਤਾਂ ਦੇ ਨਾਲੋਂ, ਆਪਣੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਨਾਲੋਂ ਤੋੜਨ ਵਾਸਤੇ ਇਹ ਸਰਕਾਰਾਂ ਜਿਹੜੀਆਂ ਨੇ ਬਾਖੂਬੀ ਯਤਨ ਕਰ ਰਹੀਆਂ। ਔਰ ਸਭ ਤੋਂ ਵੱਡਾ ਯਤਨ ਕਿਹੜਾ ਹੋ ਰਿਹਾ ਹੈ? ਸਾਨੂੰ ਆਪਣੀ ਮਰਿਆਦਾ ਤੋਂ, ਸਾਨੂੰ ਆਪਣੀਆਂ ਪਰੰਪਰਾਵਾਂ ਤੋਂ, ਸਾਨੂੰ ਆਪਣੀ ਗੁਰਬਾਣੀ ਤੋਂ, ਸਾਨੂੰ ਆਪਣੇ ਗੁਰਧਾਮਾਂ ਤੋਂ ਤੋੜਨ ਦਾ ਸਭ ਤੋਂ ਵੱਡਾ ਯਤਨ ਹੋ ਰਿਹਾ ਸਾਡੇ ਗੁਰਧਾਮਾਂ ਦੇ ਪ੍ਰਬੰਧ ਦੇ ਵਿੱਚ ਸਰਕਾਰੀ ਦਖਲ ਅੰਦਾਜ਼ੀ। ਇਹ ਸਰਕਾਰੀ ਦਖਲ ਅੰਦਾਜ਼ੀ ਐਵੇਂ ਨਹੀਂ ਹੋ ਰਹੀ ਸਾਧ ਸੰਗਤ ਜੀ, ਇਹ ਕਿਸੇ ਖਾਸ ਮਕਸਦ ਲਈ ਹੋ ਰਹੀ ਹੈ ਔਰ ਉਹ ਮਕਸਦ ਕੇਵਲ ਤੇ ਕੇਵਲ, ਕੇਵਲ ਤੇ ਕੇਵਲ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਨਾਲੋਂ ਸਾਨੂੰ ਦੂਰ ਕਰਨਾ। ਅੱਜ ਜਗ੍ਹਾ ਜਗ੍ਹਾ ਧੰਨ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਦੀਆਂ ਬੇਅਦਬੀਆਂ ਹੁੰਦੀਆਂ ਔਰ ਮੰਗ ਕਰ ਰਹੇ ਆ ਸਿੱਖ ਕਿ ਇਸ ਖਿਲਾਫ ਸਖਤ ਕਾਨੂੰਨ ਬਣਾਏ ਜਾਣ। ਇੱਥੋਂ ਵੀ ਸਰਦਾਰ ਪ੍ਰਿਤਪਾਲ ਸਿੰਘ ਨੇ ਕਿਹਾ ਕਿ ਅਸੀਂ ਮੰਗ ਕਰਦੇ ਹਾਂ ਸਖਤ ਕਾਨੂੰਨ ਬਣਾਇਆ ਜਾਏ, ਲੇਕਿਨ ਕਾਨੂੰਨ ਨਹੀਂ ਬਣਾਇਆ ਜਾ ਰਿਹਾ। ਕਿਉਂ? ਕਿਉਂਕਿ ਸਿੱਖਾਂ ਦੇ ਮਨਾਂ ਦੇ ਵਿੱਚੋਂ ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੇ ਸਤਿਕਾਰ ਨੂੰ ਘੱਟ ਕਰਨ ਦੇ ਲਈ ਅਜਿਹੀਆਂ ਘਿਨਾਉਣੀਆਂ ਜਿਹੜੀਆਂ ਨੇ ਚਾਲਾਂ ਉਹ ਏਜੰਸੀਆਂ ਵੱਲੋਂ ਕੀਤੀਆਂ ਜਾ ਰਹੀਆਂ ਨੇ। ਪਰ ਇੱਕ ਗੱਲ ਚੇਤੇ ਰੱਖਿਓ, ਜਿੰਨਾ ਚਿਰ ਸਿੱਖ ਗੁਰੂ ਗ੍ਰੰਥ ਸਾਹਿਬ ਨਾਲ ਜੁੜਿਆ ਹੈ, ਜਿੰਨਾ ਚਿਰ ਸਿੱਖ ਆਪਣੇ ਤਖਤਾਂ ਨਾਲ ਜੁੜਿਆ ਹੈ, ਜਿੰਨਾ ਚਿਰ ਸਿੱਖ ਆਪਣੇ ਗੁਰਦੁਆਰਿਆਂ ਨਾਲ ਜੁੜਿਆ ਹੈ, ਜਿੰਨਾ ਚਿਰ ਸਿੱਖ ਸੰਗਤ ਨਾਲ ਜੁੜਿਆ ਹੈ, ਜਿੰਨਾ ਚਿਰ ਸਿੱਖ ਸੇਵਾ ਨਾਲ ਜੁੜਿਆ ਹੈ, ਜਿੰਨਾ ਚਿਰ ਸਿੱਖ ਨਾਮ ਬਾਣੀ ਨਾਲ ਜੁੜਿਆ ਹੈ, ਦੁਨੀਆ ਦੇ ਉੱਤੋਂ ਸਿੱਖਾਂ ਨੂੰ ਕੋਈ ਵੀ ਤਾਕਤ ਜਿਹੜੀ ਹੈ ਉਹ ਖਤਮ ਨਹੀਂ ਕਰ ਸਕਦੀ।
ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਜਹਾਂਗੀਰ ਵਰਗੇ ਪੈਦਾ ਹੋਏ, ਔਰੰਗਜ਼ੇਬ ਵਰਗੇ ਪੈਦਾ ਹੋਏ, ਜ਼ਕਰੀਆ ਖਾਨ ਮੀਰ ਮੰਨੂ ਵਰਗੇ ਪੈਦਾ ਹੋਏ ਔਰ ਅੰਗਰੇਜ਼ ਹਕੂਮਤ ਜਿਹੜੀ ਸ਼ਾਦਰ ਸੀ ਉਹ ਵੀ ਪੈਦਾ ਹੋਈ, ਉਹਨਾਂ ਤੋਂ ਵੀ ਸਿੱਖ ਖਤਮ ਨਹੀਂ ਹੋਏ। ਸਾਧ ਸੰਗਤ ਜੀ, ਜਦੋਂ ਮੁਗਲਾਂ ਦਾ ਦੌਰ ਸੀ ਨਾ, ਮੁਗਲਾਂ ਦਾ ਰਾਜ ਸੀ, ਤੇ ਭਾਰਤ ਦੇ ਘਰ ਘਰ ਦੇ ਵਿੱਚ ਇਹ ਗੱਲ ਜਿਹੜੀ ਹੈ ਉਹ ਪ੍ਰਸਿੱਧ ਸੀ ਕਿ ਇਹ ਏਡੀ ਸ਼ਕਤੀਸ਼ਾਲੀ ਹਕੂਮਤ ਹੈ, ਇਸ ਹਕੂਮਤ ਦਾ ਕੋਈ ਕੁਝ ਨਹੀਂ ਵਿਗਾੜ ਸਕਦਾ। ਇਸ ਧਰਤੀ ਦੇ ਅੰਦਰ, ਇਸ ਧਰਤੀ ਦੇ ਉੱਤੇ ਸਦੀਆਂ ਤੱਕ ਕੋਈ ਐਸਾ ਪੈਦਾ ਨਹੀਂ ਹੋ ਸਕਦਾ ਜਿਹੜਾ ਇਸ ਸਾਮਰਾਜ ਦੇ ਨਾਲ ਪੰਗਾ ਲੈ ਸਕੇ। ਇਹ ਲੋਕ ਮਨਾਂ ਦੇ ਵਿੱਚ ਗੱਲ ਜਿਹੜੀ ਹੈ ਉਹ ਘਰ ਕਰ ਗਈ ਸੀ। ਪਰ ਮੀਰੀ ਪੀਰੀ ਦੇ ਮਾਲਕ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਨੇ ਚਾਰ ਜੰਗਾਂ ਲੜ ਕੇ ਉਸ ਸਾਮਰਾਜ ਦੇ ਨਾਲ ਲੋਕਾਂ ਦੇ ਮਨਾਂ 'ਚ ਪਏ ਭਰਮ ਨੂੰ ਤੋੜਿਆ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ 14 ਜੰਗਾਂ ਲੜ ਕੇ ਲੋਕਾਂ ਦੇ ਮਨਾਂ ਦੇ ਵਿੱਚ ਪਏ ਹੋਏ ਇਸ ਭਰਮ ਨੂੰ ਤੋੜਿਆ। ਕਿਸ ਭਰਮ ਨੂੰ ਤੋੜਿਆ? ਕਿ ਐਡਾ ਵੀ ਸ਼ਕਤੀਸ਼ਾਲੀ ਸਾਮਰਾਜ ਨਹੀਂ ਹੈ ਜਿਹਨੂੰ ਹਰਾਇਆ ਨਾ ਜਾ ਸਕੇ। ਔਰ ਸਿੱਖਾਂ ਨੇ ਮੁਗਲਾਂ ਦੇ ਸਾਮਰਾਜ ਨੂੰ ਗੋਡਿਆਂ ਭਾਰ ਕੀਤਾ। ਇਹ ਇਤਿਹਾਸ ਗਵਾਹ ਹੈ ਸਾਧ ਸੰਗਤ ਜੀ। ਉੱਤਰੀ ਭਾਰਤ ਦੇ ਵਿੱਚੋਂ, ਉੱਤਰੀ ਭਾਰਤ ਦਿੱਲੀ ਤੋਂ ਲੈ ਕੇ ਪਸ਼ਾਵਰ ਤੱਕ ਜਾਂ ਦਿੱਲੀ ਤੋਂ ਲੈ ਕੇ ਕਾਬਲ ਤੱਕ ਮੁਗਲਾਂ ਦੀਆਂ ਜੜ੍ਹਾਂ ਪੁੱਟਣ ਵਾਲਾ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਪੰਥ ਖਾਲਸਾ ਸੀ। ਤੇ ਜੇ ਅਸੀਂ ਉਸ ਏਡੇ ਵੱਡੇ ਸਾਮਰਾਜ ਨੂੰ ਇਕੱਠਿਆਂ ਹੋ ਕੇ ਅਸੀਂ ਗੋਡਿਆਂ ਭਾਰ ਕਰ ਸਕਦੇ ਹਾਂ, ਤੇ ਅੱਜ ਦੀਆਂ ਹਕੂਮਤਾਂ ਦਾ ਚੀਜ਼ ਹੀ ਕੀ ਹੈ? ਬਸ ਇਕੱਠੇ ਹੋਣ ਦੀ ਜ਼ਰੂਰਤ ਹੈ ਆਪਾਂ ਨੂੰ। ਸਾਡੀ ਵਿਡੰਬਨਾ ਇਹ ਹੈ, ਸਾਡੀ ਸਮੱਸਿਆ ਇਹ ਹੈ ਕਿ ਅਸੀਂ ਇਕੱਠੇ ਨਹੀਂ ਹੋ ਰਹੇ। ਆਓ, ਜਿਵੇਂ ਇਸ ਮੰਚ ਤੋਂ ਪਹਿਲਾਂ ਵੀ ਕਿਹਾ ਗਿਆ ਕਿ ਅਸੀਂ ਜਾਤਾਂ ਪਾਤਾਂ ਦਾ ਤਿਆਗ ਕਰੀਏ, ਅਸੀਂ ਗੋਤਰਾਂ ਦਾ ਤਿਆਗ ਕਰੀਏ, ਅਸੀਂ ਇਕੱਠੇ ਹੋਈਏ ਔਰ ਇਕੱਠੇ ਹੋ ਕੇ ਜਿਹੜਾ ਹੈ ਅਸੀਂ ਚੱਲੀਏ, ਸਾਡੇ ਕਾਫਲੇ ਨੂੰ ਕੋਈ ਰੋਕ ਨਹੀਂ ਸਕੂਗਾ ਸਾਧ ਸੰਗਤ ਜੀ, ਜੇ ਇਕੱਠੇ ਹੋ ਕੇ ਚੱਲਾਂਗੇ। ਦੱਸਿਆ ਗਿਆ ਮੰਚ ਤੋਂ ਕਿ 30 ਲੱਖ ਦੇ ਕਰੀਬ ਸਿੱਖਾਂ ਦੀ ਪਾਪੂਲੇਸ਼ਨ ਹੈ ਹਰਿਆਣਾ ਦੇ ਵਿੱਚ, ਲੇਕਿਨ ਸਰਕਾਰੀ ਅੰਕੜੇ 5-7 ਲੱਖ ਤੇ ਹੀ ਸਿਮਟ ਜਾਂਦੇ ਨੇ। ਇਹ ਬੇਈਮਾਨੀ ਹੈ। ਸਰਕਾਰੀ ਅੰਕੜੇ ਜਿਹੜੇ 5-7 ਲੱਖ ਤੇ ਸਿਮਟ ਜਾਂਦੇ ਆ ਨਾ, ਇਹ ਸਰਕਾਰਾਂ ਦੀ ਬੇਈਮਾਨੀ ਹੈ, ਕਿਉਂਕਿ ਸਰਕਾਰ ਸਾਨੂੰ ਸਾਡੀ ਆਬਾਦੀ ਦੇ ਹਿਸਾਬ ਦੇ ਨਾਲ ਹਰਿਆਣੇ ਦੇ ਵਿੱਚ ਹੱਕ ਨਹੀਂ ਦੇਣਾ ਚਾਹੁੰਦੀ। ਤੇ ਜੇ ਅਸੀਂ ਲੈਣੇ ਹੈ ਤੇ ਸਾਨੂੰ ਫਿਰ ਸਿਰ ਦਿਖਾਉਣੇ ਪੈਣਗੇ ਸਾਧ ਸੰਗਤ ਜੀ ਸਰਕਾਰ ਨੂੰ। ਜੇ ਸਰਕਾਰੀ ਅੰਕੜੇ 'ਚ ਜੇ 6-7 ਲੱਖ ਸਿੱਖ ਲਿਖ ਕੇ ਸਰਕਾਰ ਬੇਈਮਾਨੀ ਕਰਦੀ ਹੈ, ਤੇ ਸਾਨੂੰ 30 ਲੱਖ ਸਿੱਖ ਹਰਿਆਣੇ ਦੇ ਸਿਰ ਜੋੜ ਕੇ ਸਾਨੂੰ ਸਰਕਾਰ ਨੂੰ ਦਿਖਾਉਣਾ ਪਏਗਾ ਕਿ ਅਸੀਂ 6-7 ਲੱਖ ਨਹੀਂ, ਅਸੀਂ 30 ਲੱਖ ਹਾਂ। ਚਾਹੇ ਕੋਈ ਕਿਸਾਨ ਹੈ, ਚਾਹੇ ਕੋਈ ਮਜ਼ਦੂਰ ਹੈ, ਜਿਹੜਾ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦਾ ਖੰਡੇ ਬਾਟੇ ਦੀ ਪਹੁਲ ਦਾ ਧਾਰਨੀ ਹੈ, ਜਿਹੜਾ ਖੰਡੇ ਬਾਟੇ ਦੀ ਪਹੁਲ ਦੇ ਉੱਤੇ ਮੱਸਿਆ ਰੱਖਦਾ ਹੈ, ਜਿਹੜਾ ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਨੂੰ ਆਪਣਾ ਗੁਰੂ ਮੰਨਦਾ ਹੈ, ਉਹ ਸਿੱਖ ਹੈ। ਔਰ ਜਿਹੜਾ ਸਿੱਖ ਹੈ ਉਹ ਕਦੇ ਵੱਖ ਨਹੀਂ ਹੈ, ਨਾ ਗੁਰੂ ਨਾਲੋਂ ਵੱਖ ਹੈ, ਨਾ ਆਪਣੇ ਭਾਈਆਂ ਨਾਲੋਂ ਵੱਖ ਹੈ। ਸਾਨੂੰ ਇਹ ਜਿਹੜੀ ਹੈ ਚੀਜ਼ ਕਰਨੀ ਪਏਗੀ। ਤੁਸੀਂ ਇੱਕ ਹੋਵੋ। ਸਿੱਖ ਸ਼ਕਤੀ ਜਿਹੜੀ ਹੈ ਜਿੰਨਾ ਚਿਰ ਵੰਡੀ ਰਹੇਗੀ ਅਸੀਂ ਕੁਝ ਨਹੀਂ ਸਵਾਰ ਸਕਾਂਗੇ, ਨਾ ਆਪਣਾ, ਨਾ ਆਪਣੇ ਪਰਿਵਾਰਾਂ ਦਾ, ਨਾ ਆਪਣੇ ਨੌਜਵਾਨਾਂ ਦਾ, ਨਾ ਆਪਣੀ ਕੌਮ ਦਾ। ਤੇ ਜੇ ਸਿੱਖ ਸ਼ਕਤੀ ਅਸੀਂ ਇਕੱਠੀ ਕਰਕੇ ਰੱਖਾਂਗੇ, ਸਾਡੇ ਪਰਿਵਾਰਾਂ ਦਾ ਵੀ ਸਵਰੇਗਾ, ਸਾਡੀਆਂ ਨੌਜਵਾਨ ਪੀੜ੍ਹੀਆਂ ਦਾ ਵੀ ਸਵਰੇਗਾ, ਨਸਲਾਂ ਦਾ ਵੀ ਸਵਰੇਗਾ ਔਰ ਸਾਡੀ ਕੌਮ ਦਾ ਵੀ ਸਵਰੇਗਾ। ਮੈਂ ਅੰਤ ਦੇ ਵਿੱਚ ਜਿੰਨੇ ਵੀ ਹਰਿਆਣਾ ਏਕਤਾ ਦਲ ਦੇ ਨੌਜਵਾਨ ਵੀਰ ਹੈ, ਭੈਣਾਂ ਨੇ, ਮੈਂ ਦਿਲ ਦੀਆਂ ਗਹਿਰਾਈਆਂ ਦੇ ਵਿੱਚੋਂ ਸਾਰਿਆਂ ਦਾ ਧੰਨਵਾਦ ਕਰਦਾ ਔਰ ਆਪ ਵੱਡੀ ਗਿਣਤੀ ਦੇ ਵਿੱਚ ਇੱਥੇ ਇਕੱਠੇ ਹੋਏ ਹੋ, ਮੈਂ ਆਪ ਸਾਰੀ ਸੰਗਤ ਦਾ ਵੀ ਧੰਨਵਾਦ ਕਰਦਾ। ਇੱਕ ਵਾਰੀ ਮੈਂ ਫਿਰ ਇਹੋ ਹੀ ਅਪੀਲ ਕਰਦਾ ਕਿ 30 ਲੱਖ ਸਿੱਖ ਆਪਣੇ ਸਿਰ ਜੋੜ ਕੇ ਬੈਠੇ ਔਰ ਇੱਕੋ ਆਵਾਜ਼ ਦੇ ਵਿੱਚ, ਆਵਾਜ਼ ਇੱਕ ਹੋਵੇ, 30 ਲੱਖ ਸਿਰਾਂ ਦੀ ਇੱਕੋ ਆਵਾਜ਼ ਹੋਵੇ ਕਿ ਜਿੰਨਾ ਚਿਰ ਸਾਡੇ ਹੱਕ ਨਹੀਂ, ਓਨਾ ਚਿਰ ਨਾ ਵੋਟ ਮਿਲੇਗੀ ਤੇ ਨਾ ਕੋਈ ਨੋਟ ਮਿਲੇਗਾ। ਸਾਧ ਸੰਗਤ ਜੀ, ਬਸ ਇੰਨੇ ਸ਼ਬਦ ਦੇ ਦਾਸ ਦੇ ਪ੍ਰਵਾਨ ਕਰਨੇ। ਮੈਂ ਅੱਗੋਂ ਵੀ ਆਪ ਸਾਰੀ ਸੰਗਤ ਦਾ ਸਹਿਯੋਗੀ ਰਹਾਂਗਾ, ਨਾਲ ਰਹਾਂਗਾ। ਗੁਰੂ ਗ੍ਰੰਥ ਸਾਹਿਬ ਮਹਾਰਾਜ ਨਾਲ ਜੁੜੋ, ਬਾਣੀ ਨਾਲ ਜੁੜੋ, ਬਾਣੀ ਨਾਲ ਜੁੜੋ।
ਔਰ ਗੋਇੰਦਵਾਲ ਸਾਹਿਬ ਦੀ ਧਰਤੀ ਤੇ ਕੌਮ ਸ਼ਤਾਬਦੀ ਮਨਾ ਰਹੀ ਹੈ, ਧੰਨ ਗੁਰੂ ਅਮਰਦਾਸ ਜੀ ਮਹਾਰਾਜ ਤੇ ਧੰਨ ਗੁਰੂ ਰਾਮਦਾਸ ਪਾਤਸ਼ਾਹ ਜੀ ਦੇ ਜੀਵਨ ਦੇ ਨਾਲ ਸੰਬੰਧਿਤ। ਧੰਨ ਗੁਰੂ ਅਮਰਦਾਸ ਜੀ ਮਹਾਰਾਜ ਦਾ ਜੋਤੀ ਜੋਤ ਸਮਾਨ ਪੁਰਬ ਹੈ, ਧੰਨ ਗੁਰੂ ਰਾਮਦਾਸ ਪਾਤਸ਼ਾਹ ਦਾ ਗੁਰਿਆਈ ਪੁਰਬ ਹੈ। ਔਰ ਇਹਨਾਂ ਸ਼ਤਾਬਦੀ ਸਮਾਗਮਾਂ ਦੇ ਵਿੱਚ ਵੀ ਆਪਾਂ ਨੇ ਹਰਿਆਣੇ ਦੇ ਸਿੱਖਾਂ ਨੇ ਵੱਡੀ ਗਿਣਤੀ 'ਚ ਹਾਜ਼ਰੀਆਂ ਲਾਉਣੀਆਂ ਨੇ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਡੇ ਪ੍ਰਬੰਧ ਕਰ ਰਹੀ ਹੈ, ਆਪਾਂ ਨੇ ਉਹਦੇ ਵਿੱਚ ਸ਼ਮੂਲੀਅਤ ਜਿਹੜੀ ਹੈ ਕਰਨੀ ਹੈ। ਭਾਵੇਂ ਕੋਈ ਨਗਰ ਕੀਰਤਨ ਲੈ ਕੇ ਆਓ, ਭਾਵੇਂ ਕਾਫਲਾ ਬੰਨ੍ਹ ਕੇ ਆਓ, ਹਰਿਆਣੇ ਦੇ ਸਿੱਖਾਂ ਦੀ ਵੀ ਉੱਥੇ ਹਾਜ਼ਰੀ ਦਰਜ ਹੋਣੀ ਚਾਹੀਦੀ ਹੈ। ਇੰਨੇ ਸ਼ਬਦ ਪ੍ਰਵਾਨ ਕਰਨੇ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।